ਜਾਰੀ ਆ ਪੇਲੋ ਤਾਂ ਸਾਰੇ ਲੁਧਿਆਣਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾ ਦਿੰਦਾ ਕਿਉਂਕਿ ਉਹਨਾਂ ਨੇ ਜੋ ਬਿੱਟੂ ਦੇ ਉੱਤੇ ਵਿਸ਼ਵਾਸ ਜਤਾਇਆ ਬਹੁਤ ਪਿਆਰ ਦਿੱਤਾ ਪੰਜ ਹਲਕਿਆਂ 'ਚੋਂ ਭਾਰਤੀ ਜਨਤਾ ਪਾਰਟੀ ਸ਼ਹਿਰ ਦੀਆਂ ਸੀਟਾਂ ਜਿੱਤੀ ਹੈ ਔਰ ਮੈਂ ਤੁਹਾਨੂੰ ਇਹ ਵਿਸ਼ਵਾਸ ਦੁਨਣਾ ਲੁਧਿਆਣਾ ਸ਼ਹਿਰ ਦੀ ਜੋ ਕਮੀ ਹੈ ਜੋ ਡਵੈਲਪਮੈਂਟ ਦੀਆਂ ਕਮੀਆਂ ਬਿੱਟੂ ਜੀ ਪੂਰੀਆਂ ਕਰਨਗੇ ਅਸੀਂ ਉਹਨਾਂ ਦੇ ਸਪਾਈ ਬਣ ਕੇ ਉਹਨਾਂ ਦੇ ਇੱਥੇ ਲੁਧਿਆਣਾ ਦੇ ਵਿੱਚ ਮੌਜੂਦ ਹੈ ਕੋਈ ਵੀ ਕਮੀ ਹੋਊਗੀ ਬਿੱਟੂ ਜੀ ਦਾ ਤਾਲਮੇਲ ਕਰਕੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਾਂਦਾ ਪੂਰਾ ਪ੍ਰਯਾਸ ਕਰਾਜ ਪੂਰੀ ਖੁਸ਼ੀ ਬਣਾਈ ਜਾ ਰਹੇ ਲੱਡੂ ਬਣੇ ਜਾ ਰਹੇ ਪਗੜੇ ਇਸ ਤੋਂ ਬਾਅਦ ਕੀ ਖੁਸ਼ੀ ਹੁੰਦੀ ਹੈ ਜੀ ਇੱਕ ਲੁਧਿਆਣੇ ਨੂੰ ਸਾਡੇ ਕੈਬਨਿਟ ਚੋਂ ਥੇ ਜਗ੍ਹਾ ਮਿਲੀ ਹੈ ਸੈਂਟਰ ਚ ਹੋਰ ਕੀ ਚਾਹੀਦਾ ਹੈ ਰਾਜ ਮੰਤਰੀ ਬਣਿਆ ਮਤਲਬ ਸੈਂਟਰ ਦੇ ਵਿੱਚ ਜਗ੍ਹਾ ਮਿਲੀ ਲੁਧਿਆਣੇ ਨੂੰ ਸਾਡੇ ਲਈ ਹੀ ਬੜੀ ਗਰਮ ਦੀ ਗੱਲ ਲੱਗਦਾ ਨੇ ਪੂਰੇ ਲੁਧਿਆਣੇ ਜਿਹੜੇ ਰੁ ਬਿਲਕੁਲ ਕਰੇਗੀ ਠੋਕ ਕੇ ਕਰੇਗੀ ਅਸੀਂ ਉਹਨਾਂ ਦੀ ਟੀਮ ਭਾਜਪੀ ਦੀ ਟੀਮ ਸਾਰੀ ਡਟ ਕੇ ਮਿਹਨਤ ਕਰਾਂਗੇ ਲੋਕਾਂ ਦੇ ਜਿੰਨੇ ਵੀ ਲਾਂਭੇ ਆ ਸਾਰੇ ਦੂਰ ਕਰਾਂਗੇ ਐਪਸੀਲ ਦੀ ਚੋਣਾਂ ਉਹਨਾਂ ਨੇ ਮੇਅਰ ਵੀ ਲੱਗਦਾ ਹੈ ਇਸ ਵਾਰ ਭਾਜਪੀ ਰੋਣਾ ਬਿਲਕੁਲ ਬਣਾਵਾਂਗੇ ਜੀ ਠੋਕ ਕੇ ਬਣਾਵਾਂਗੇ ਠੀਕ ਹੈ ਜੀ ਗੁਰੇ ਭਾਜੀ ਅੱਜ ਢੋਲ ਦੇ ਨਾਲ ਜਸ਼ਨ ਮਨਾਇਆ ਜਾ ਰਿਹਾ ਕੋਠੀ ਦੇ ਵਿੱਚ ਮੜਾ ਦੱਸੋ ਦੇਖੋ ਅੱਜ ਜੋ ਲੁਧਿਆਣੇ ਨੂੰ ਬਹੁਤ ਅਰਸੇ ਬਾਅਦ ਡਵੈਲਪਮੈਂਟ ਦੀ ਰਾਹ ਤੇ ਚੱਲਣ ਜਾ ਰਿਹਾ ਕਿਉਂਕਿ ਦੇਖੋ ਬਿੱਟੂ ਜੀ ਨੂੰ ਜਿਹੜਾ ਸੈਂਟਰ ਨੇ ਮੰਤਰੀਪਦ ਦਿੱਤਾ ਹੈ ਉਦੇ ਲਈ ਲੁਧਿਆਣਾ ਬਹੁਤ ਖੁਸ਼ਹਾਲ ਰੂਪ ਦੇ ਵਿੱਚ ਅੱਜ ਅੱਗੇ ਆ ਕੇ ਆ ਰਿਹਾ ਕਿਤੇ ਪੰਜਾਬ ਦੇ ਵਿੱਚ ਵੀ ਇਸ ਗੱਲ ਦਾ ਵੋਟ ਬੈਂਕ ਤੇ ਵੀ ਅਸਰ ਹੋਏਗਾ ਕਿਉਂਕਿ ਯੰਗ ਬੰਦਾ ਹਮੇਸ਼ਾ ਕੰਮ ਕਰਨ ਲਈ ਤਤਪਰ ਹੁੰਦਾ ਹੈ ਅਸੀਂ ਬਹੁਤ ਸੈਂਟਰ ਤੇ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਸਹੀ ਸਮੇਂ ਤੇ ਜੋ ਮੰਗ ਸੀ ਉਸ ਤਰ੍ਹਾਂ ਬਿਟੂ ਇਹ ਨੌਜਵਾਨ ਮੰਤਰੀਪਦ ਦਿੱਤਾ ਹੈ ਤੇ ਲੁਧਿਆਣਾ ਤਰੱਕੀ ਦੇ ਰਾਹ ਤੇ ਤੁਰੇ ਇਹੀ ਆਸ ਕਰਦੇ ਹਾਂ ਕੀ ਲੱਗਦਾ ਜੀ ਪਹਿਲੀ ਵਾਰ ਹੋਇਆ ਹੈ ਕਿ ਮੰਤਰੀ ਜਿਹੜਾ ਲੁਧਿਆਣੇ ਨੂੰ ਕੇਂਦਰੀ ਮੰਤਰੀ ਮਿਲਿਆ ਦੇਖੋ ਵਰਕਰ ਦੇ ਰੂਪ ਤੇ ਤਾਂ ਸਾਡੀ ਹਰ ਵਾਰ ਆਸ ਹੁੰਦੀ ਸੀ ਕਿਉਂਕਿ ਲੁਧਿਆਣਾ ਇੰਡਸਟਰੀ ਦਾ ਹੱਬ ਹੈ ਕਿਤੇ ਨਾ ਕਿਤੇ ਮੰਤਰੀਪਦ ਇਹ ਲੁਧਿਆਣੇ ਤੋਂ ਦੂਰ ਰਹਿੰਦਾ ਸੀ ਪਰ ਇਸਵਰੀ ਮੋਦੀ ਜੀ ਨੇ ਹਰ ਗੱਲ ਸੋਚ ਕੇ ਇੱਕ ਚੰਗਾ ਕੈਂਡੀਡੇਟ ਵੀ ਦਿੱਤਾ ਸੀ ਜਿਨ੍ਹਾਂ ਨੇ ਬਹੁਤ ਵੱਡੀ ਫਾਈਟ ਕੀਤੀ ਹਰ ਲੁਧਿਆਣੇ ਦਾ ਸ਼ਹਿਰ ਜਿੱਤੇ ਤੇ ਉਸੇ ਮਿਹਨਤ ਦੇਖ ਕੇ ਅੱਜ ਤੇ ਬਿੱਟੂ ਜੀ ਨੂੰ ਮੰਤਰੀ ਪਦਵੀ ਦਿੱਤਾ ਹੈ ਇਸ ਮੰਤਰੀ ਮਰ ਨੂੰ ਡਵੈਲਪਮੈਂਟ ਹੋਏਗੀ ਏਮਐਸ ਆਏਗੀ ਮੈਟਰੋ ਆਏਗੀ ਜਿਹੜੇ ਜਿਹੜੇ ਵਾਦੇ ਤਾਂ ਹੀ ਕੀਤੇ ਸੀ ਕਿਉਂਕਿ ਬਿੱਟੂ ਜੀ ਨੂੰ ਇੰਨਾ ਵੱਡਾ ਫੈਸਲਾ ਲੈਣ ਦਾ ਕਾਰਨ ਹੀ ਇਹ ਸੀ ਕਿਉਂਕਿ ਡਵੈਲਪਮੈਂਟ ਕਰਾਨੀ ਆ ਜਿਹੜਾ ਅੱਜ ਉਹਨਾਂ ਦਾ ਫੈਸਲਾ ਸੀ ਉਹ ਸਹੀ ਸਾਬਤ ਹੋਇਆ ਤੇ ਬਿੱਟੂ ਜੀ ਨੇ ਜੋ ਲੋਕਾਂ ਨੂੰ ਕਿਹਾ ਮੈਨੂੰ ਲੱਗਦਾ ਉਹ ਹਰ ਗੱਲ ਪੂਰੀ ਹੋਏਗੀ ਕਿਉਂਕਿ ਉਹਨਾਂ ਦਾ ਫੈਸਲਾ ਅੱਜ ਮੋਦੀ ਜੀ ਨੇ ਸਹੀ ਕਰਕੇ ਦਿਖਾਤਾ ਹੈ ਕਿਉਂਕਿ ਮੋਦੀ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦੇਖੋ ਇਸੇ ਪਰਿਵਾਰ ਨੇ ਇਕਤਾ ਕਰਕੇ ਬਿੱਟੂ ਜੀ ਨੂੰ ਆਪਣਾ ਘਰ ਵੀ ਦਿੱਤਾ ਤੇ ਇੱਕ ਚੰਗੀ ਅਸੀਂ ਸੋਚਦੇ ਚੰਗਾ ਘਰ ਸੀ ਜਿੱਥੋਂ ਜਿੱਤ ਵੀ ਮਿਲੀ ਆ ਅਸੀਂ ਆਸ ਕਰਦੇ ਹਾਂ ਹਮੇਸ਼ਾ ਇਸ ਘਰ ਦੇ ਵਿੱਚ ਪੁੱਜ ਆਉਂਦੇ ਰਹਿਣਾ ਹੈ ਜਿਹੜਾ ਵਿਰੋਧੀ ਹਮੇਸ਼ਾ ਇਲਜ਼ਾਮ ਲਾਂਦੇ ਸੀ ਬਿੱਟੂ ਜੀ ਫੋਨ ਨਹੀਂ ਚੱਕਦੇ ਜਾਂ ਲੁਧਿਆਣਾ ਚ ਨਹੀਂ ਲੁਧਿਆਣਾ ਚ ਮਿਲਦੇ ਨਹੀਂਗੇ ਦੇਖੋ ਵੈਸੇ ਮੈਂ ਇੱਕ ਛੋਟੀ ਜੀ ਗੱਲ ਕਰਦਾ ਅਸੀਂ ਬਹੁਤ ਛੋਟਾ ਕਾਰਕਟਰਾਂ ਤੁਸੀਂ ਮੇਰੀ ਸਪੀਚ ਲੈ ਰਹੇ ਹੋ ਤਾਂ ਬਹੁਤ ਚੰਗੀ ਗੱਲ ਹੈ ਇੱਕ ਕੌਂਸਲਰ ਦੇ ਰੂਪ ਦੇ ਵਿੱਚ ਮੇਰੇ ਖਿਆਲ ਬਿੱਟੂ ਜੀ ਜਾਂਦੇ ਹਾਰੇ ਨੇ ਉਸ ਤੋਂ ਬਾਅਦ ਵੀ ਪੰਜ ਵਾਰੀ ਗੱਲ ਹੋਈ ਹੈ ਸਾਡੀ ਪਾਰਟੀ ਨਵੇਂ ਨੇ ਸਾਨੂੰ ਤਾਂ ਇਦਾਂ ਲੱਗਿਆ ਨਹੀਂ ਕਿਉਂਕਿ ਦੇਖੋ ਇੱਕ ਜਿਹਾ ਆਮ ਕੌਂਸਲਰ ਦੀ ਪੰਜ ਵਾਰੀ ਗੱਲ ਹੋ ਸਕਦੀ ਜਿਹੜੇ ਵੱਡੇ ਕਾਰਕਟਰ ਹੁੰਦਾ ਤਾਂ ਹਮੇਸ਼ਾ ਹੁੰਦੀ ਹੋएगी ਇਹ ਸਭ ਵਿਰੋਧੀ ਦੀਆਂ ਗੱਲਾਂ ਸਿਗੀਆਂ ਤੇ ਅੱਜ ਉਹ ਗੱਲਾਂ ਖਤਮ ਵੀ ਹੋ ਗਈਆਂ ਦੇਖੋ ਬਾਜਵਾ ਸਾਹਮਣੇ ਕਿੰਨੀ ਵੱਡੀ ਗੱਲ ਕੀਤੀ ਅੱਜ ਕਿੱਥੇ ਨੇ ਬਾਟੇ ਵਾਂਗ ਆਪ ਹੀ ਮੰਨ ਜੇਗੇ ਨਾ ਵੱਡੀ ਗੱਲ ਕਰਨੀ ਹੀ ਨਹੀਂ ਚਾਹੀਦੀ ਰਾਜਨੀਤੀ ਚ ਕਿੱਥੇ ਜੀ ਦੇਖੋ ਅੱਜ ਜਸ਼ਨ ਮਨਾਇਆ ਜਾ ਰਿਹਾ ਬਿੱਟੂ ਜੀ ਦੀ ਕੋਠੀ ਦੇ ਹਾਂ ਜੀ ਬਿੱਟੂ ਜੀ ਦੀ ਕੋਠੀ ਤੇ ਜਸ਼ਨ ਮਨਾਇਆ ਜਾ ਰਿਹਾ ਜੀ ਇਹ ਜਸ਼ਨ ਹੈ ਜੀ ਇਹ ਤੁਹਾਡਾ ਸਾਡਾ ਲੁਧਿਆਣੇ ਵਾਲਿਆਂ ਦਾ ਸਮੂਹ ਪੰਜਾਬ ਕਰਜਾ ਜਿਹੜਾ ਹੈ ਨਾ ਸਾਡੇ ਸਿਰ ਚੜ ਗਿਆ ਉਮੀਦ ਹੈ ਜਿੱਦਾਂ ਤੁਸੀਂ ਪਹਿਲਾਂ ਸਾਥ ਦਿੱਤਾ ਉਦਾਂ ਅਸੀਂ ਵੀ ਤੁਹਾਡਾ ਸਾਥ ਦਿਨ ਰਾਤ ਇਕ ਕਰਕੇ ਕਰਾਂਗੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਔਰ ਖਾਸ ਕਰਕੇ ਮੋਦੀ ਸਾਹਿਬ ਨੂੰ ਜਿਹੜੀ ਤੀਜੀ ਵਾਰੀ ਤੀਜੀ ਵਾਰੀ ਜਿਹੜੇ ਕੀ ਅੱਜ ਕੁਰਸੀ ਸੰਭਾਲਣ ਜਾ ਰਹੇ ਆ ਸੋ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਇਕੱਠੇ ਸੀ ਇਕੱਠੇ ਹੈ ਇਕੱਠੇ ਰਵਾਂਗੇ ਇਹ ਸਾਡਾ ਨਾਰਾ ਫੋਨ ਵੀ ਚੁੱਕਾਂਗੇ ਕੰਮ ਵੀ ਕਰਾਂਗੇ ਛਾਤੀ ਧੋਕ ਕੇ ਕੰਮ ਕਰਾਂਗੇ ਜਿੰਦਾਬਾਦ ਜਿੰਦਾਬਾਦ ਵਿਧਾਨ ਸਭਾ ਮੰਤਰੀ ਜਿਹੜਾ ਚੁਣਿਆ ਗਿਆ ਕੇਂਦਰੀ ਮੰਤਰੀ ਇਹ ਤਾਂ ਬਹੁਤ ਵੱਡੀ ਗੱਲ ਹੈ ਇਹ ਤਾਂ ਲੁਧਿਆਣਾ ਵਾਸੀਆਂ ਨੂੰ ਇਹਦਾ ਮਾਣ ਹੈ ਬਹੁਤ ਜ਼ਿਆਦਾ ਮਾਣ ਹੈ ਖੁਸ਼ੀ ਤੁਹਾਨੂੰ ਦੱਸੋ ਤੁਹਾਨੂੰ ਖੁਸ਼ੀ ਨਹੀਂ ਮਹਿਸੂਸ ਹੋ ਰਹੀ ਅਰੋੜਾ ਜੀ ਸਾਰਿਆਂ ਨੂੰ ਜਿਸ ਜਿਸ ਨਾਲ ਗੱਲ ਹੋ ਰਹੀ ਸਵੇਰ ਵੀ ਵਧਾਈਆਂ ਦੇ ਫੋਨ ਹੀ ਆ ਰਹੇ ਆ ਬਨਾਈਆਂ ਦੀ ਫੋਨ ਹੀ ਆ ਰਹੇ ਆ ਇਸ ਕਰਕੇ ਅੱਜ ਜਿਹੜੇ ਆ ਲੱਡੂ ਵੰਡੇ ਆ ਨਾ ਤੁਹਾਡੇ ਭਰਾਵਾਂ ਦੇ ਅਸ਼ੀਰਵਾਦ ਨਾਲ ਆ ਦੇਖੋ ਸਾਡੀਆਂ ਮਾਤਾਵਾਂ ਪੈਣਾ ਬਜ਼ੁਰਗ ਸਾਰੇ ਖੜੇ ਆ ਕੱਲੇ ਕੱਲੇ ਦਾ ਅਸੀਂ ਕੋਟਣ-ਕੋਟ ਧੰਨਵਾਦ ਕਰਦੇ ਆ ਦਿਲ ਦੀ ਕਰਾਂਗੇ ਨਗਰ ਨਿਗਮ ਚੌਣਾ ਆ ਕੇ ਆ ਰਹੀਆਂ ਨੇ ਕਿਸ ਨਗਰ ਨਿਗਮ ਚੌਣਾ ਦਾ ਬਿੱਗਲ ਜਦੋਂ ਵੱਜੂਗਾ ਉਦੋਂ ਦੀ ਗੱਲ ਕਰਾਂਗੇ ਪਹਿਲਾਂ ਤਾਂ ਉਹਦਾ ਸੰਭਾਲੀਏ ਤੇ ਲੋਕਾਂ ਦੇ ਵਿੱਚ ਆ ਕੇ ਲੋਕਾਂ ਦੇ ਕੰਮ ਕਰੇ ਤਾਂ ਕਿਵੇਂ ਲੱਗਦਾ ਪਹਿਲਾਂ ਅਕਾਲੀ ਦਲ ਦੇ ਨਾਲ ਅਲਾਈنس ਸੀਗਾ ਤਾਂ ਹੁਣ ਅਕਾਲੀ ਦਲ ਦੇ ਨਾਲ ਅਲਾਈنس ਜਦੋਂ ਟੁੱਟਿਆ ਉਸ ਤੋਂ ਬਾਅਦ ਜਿਹਨੇ ਕਾਫੀ ਅੱਛੀ ਪਰਫਾਰਮੈਂਸ ਦਿੱਤੀ ਦੇਖੋ ਜੀ ਬਿਲਕੁਲ ਠੀਕਾ ਲੱਗੀ ਹੈ ਅੱਜ 28 ਸਾਲ ਬਾਅਦ 1996 ਦੇ ਵਿੱਚ ਜਾਂ ਤਾਂ ਲੁਧਿਆਣਾ ਦੇ ਵਿੱਚ ਭਾਤੇ ਜਨਤਾ ਪਾਰਟੀ ਦੇ ਟਿਕਟ ਦੇ ਵਿੱਚ ਸਤਪਾਲ ਗੁਸੈਣੀ ਲੜੇ ਸੀਗੇ ਉਸ ਤੋਂ ਪਹਿਲੇ ਲੁਧਿਆਣਾ ਲੋਕ ਸਭਾ ਚੋਣ ਜਾਂ ਉਸ ਤੋਂ ਬਾਅਦ ਅੱਜ ਰਵਨੀਤ ਸਿੰਘ ਬਿੱਟੂ ਜੀ ਇਹ 2024 ਦੇ ਵਿੱਚ ਚੋਣ ਲੜੇ ਨੇ ਔਰ ਮੈਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਭ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਸਾਰੇ ਵਰਕਰਾਂ ਨੂੰ ਔਰ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਦੇਣਾ ਚਾਹਨਾ ਕਿ ਮੋਦੀ ਸਾਹਿਬ ਨੇ ਤੀਜੀ ਆਪਣੀ ਸਰਕਾਰ ਦੇ ਵਿੱਚ ਜਿੱਥੇ ਪ੍ਰਧਾਨ ਮੰਤਰੀ ਸੌ ਦੀ ਸੌ ਚੁੱਕਣੀ ਹੈ ਉੱਥੇ ਸਾਡੇ ਲੁਧਿਆਣੇ ਦੇ ਵਿੱਚ ਗਗਨੀਤ ਸਿੰਘ ਬਿੱਟੂ ਜੀ ਨੂੰ ਅੱਜ ਬਤੌਰ ਰਾਜ ਮੰਤਰੀ ਦਾ ਮਾਨ ਬਖਸ਼ ਕੇ ਲੁਧਿਆਣੇ ਦਾ ਮਾਨ ਵਧਾਇਆ ਉੱਥੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਦਾ ਵੀ ਮਾਨ ਵਧਾਇਆ ਮੈਨੂੰ ਲੱਗਦਾ ਈ ਲੁਧਿਆਣੇ ਦੀ ਜੋ ਡਿਵੈਲਪਮੈਂਟ ਹੈ ਉਹ ਕੰਮ ਨਹੀਂ ਨਿਸ਼ਚਿਤ ਤੌਰ ਤੇ ਜੀ ਇਹ ਤਾਂ ਜੀ ਆਪਾਂ ਜਦੋਂ ਚੋਣ ਸ਼ੁਰੂ ਹੋਈ ਸੀਗੀ ਆਪਾਂ ਉਦੋਂ ਤੋਂ ਹੀ ਇਹ ਗੱਲ ਕਹਿ ਰਹੇ ਸੀਗੇ ਕਿ ਕੇਂਦਰ ਦੇ ਵਿੱਚ ਬਿਨਾ ਕਿਸੇ ਸੰਕੋਚ ਤੋਂ ਨਰਿੰਦਰ ਮੋਦੀ ਜੀ ਦੀ ਸਰਕਾਰ ਬਣਨ ਜਾ ਰਹੀ ਸੀ ਕਿਉਂਕਿ ਔਰ ਲੁਧਿਆਣੇ ਦਾ ਵਿਕਾਸ ਤਾਂ ਹੀ ਸੰਭਵ ਸੀਗਾ ਜੇ ਲੁਧਿਆਣੇ ਤੋਂ ਕੋਈ ਨੁਮਾਇੰਦਾ ਬਣੇ ਤੁਸੀਂ ਦੇਖੋ ਬੇਸ਼ੱਕ ਅਸੀਂ ਵੋਟਾਂ ਤੋਂ ਥੋੜੀਆਂ ਵੋਟਾਂ ਤੋਂ ਜ਼ਰੂਰ ਹਾਰੇ ਆਂ ਲੇਕਿਨ ਲੁਧਿਆਣਾ ਦੇ ਜਿਹੜੇ 5 ਵਿਧਾਨ ਸਭਾ ਹੈਗੀਆਂ ਸਾਰਿਆਂ ਨੇ ਕਿਸੇ ਦੀ 17000 ਕਿਸੇ ਦੀ 20000 ਦੀ ਲੀਡ ਤੇ ਬਿੱਟੂ ਜੀ ਨੂੰ ਜਿਤਾਇਆ ਵੈ ਔਰ ਜਿਹੜੀ ਕਮੀ ਰਹਿ ਗਈ ਸੀ ਪਿੰਡਾਂ ਦੇ ਵਿੱਚ ਉਹ ਮੋਦੀ ਜੀ ਨੇ ਅੱਜ ਪੂਰੀ ਕਰ ਦਿੱਤੀ ਹੈ ਲੇਕਿਨ ਮੈਂ ਇਸ ਗੱਲ ਦਾ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜੇ ਉਹ ਪਿੰਡਾਂ ਵਾਲਿਆਂ ਨੇ ਜੇ ਵੋਟਾਂ ਨਹੀਂ ਵੀ ਪਾਈਆਂ ਤਾਂ ਵੀ ਅਸੀਂ ਉਹਨਾਂ ਦਾ ਇਸ ਗੱਲ ਦਾ ਸਤਿਕਾਰ ਕਰਾਂਗੇ ਉਹਨਾਂ ਦਾ ਧਿਆਨ ਰੱਖਾਂਗੇ ਵਿਕਾਸ ਦੇ ਵਿੱਚ ਲੁਧਿਆਣੇ ਦੇ ਵਿਕਾਸ ਦੇ ਵਿੱਚ ਕੋਈ ਕਮੀ ਨਹੀਂ ਆਣ ਦਵਾਂਗੇ ਧੰਨਵਾਦ